ਨਾ ਇਹ ਕਹਾਣੀ ਜਿਹੜੀ ਸੀਗੀ ਹੈ ਨਾ ਸਰਬਾਲਾ, ਇਹ ਚਾਰ ਕਹਾਣੀਆਂ ਨੇ, ਉਹ ਇੱਕ ਕਹਾਣੀ ਨਹੀਂ ਆ।
ਹਾਂ, ਅੱਛਾ।
ਗੱਜਣ ਦੀ ਇੱਕ ਕਹਾਣੀ ਆ, ਸੁੱਚੇ ਦੀ ਇੱਕ ਕਹਾਣੀ ਆ, ਰੱਜੋ ਦੀ ਇੱਕ ਕਹਾਣੀ ਆ, ਪਿਆਰੋ ਦੀ ਇੱਕ ਕਹਾਣੀ ਆ।
ਹੂੰ
ਐਂਡ ਉਹਨਾਂ ਦੇ ਕਰੈਕਟਰ ਜਿਹੜੇ ਥਰੂ ਆਊਟ ਆਪਦੀ ਇੱਕ ਗੱਲ ਕਨਵਿੰਸ ਕਰਕੇ ਜਾਂਦੇ ਆ ਕਿ ਸੁੱਚਾ ਆਪਦੇ ਆਪ ਨੂੰ ਸਟਾਰਟ ਕਰਦਾ ਤੇ ਇਹਨੂੰ ਜਸਟੀਫਾਈ ਕਰਦਾ, ਐਂਡ ਇਦਾਂ ਹੀ ਪਿਆਰੋ, ਰੱਜੋ, ਐਂਡ ਕਨਕਲੂਜਨਸ ਨੇ ਉਹਨਾਂ ਕਿਰਦਾਰਾਂ ਦੇ।
ਹੂੰ
ਤਾਂ ਜਦੋਂ ਚਾਰ ਕਹਾਣੀਆਂ ਕੰਬਾਈਨ ਕਰ ਰਹੇ ਹੋ ਤੁਸੀਂ, ਉਹ ਪਹਿਲਾਂ ਹੀ ਬੈਲੈਂਸ ਹੋਈਆਂ ਹੋਈਆਂ ਹੁੰਦੀਆਂ ਨੇ।
ਹੂੰ
ਤਾਂ ਬਾਕੀ ਫਿਰ ਮਨਦੀਪ ਬਾਈ ਸੀਗੇ, ਅਸੀਂ ਡੇਲੀ ਮਿਜ਼ਲਾ ਮੈਂ ਕਹਿੰਦਾ ਹੁੰਦਾ ਕਿ ਅਸੀਂ ਨਾ ਬਾਈ ਬੰਬੇ ਹੁੰਦੇ ਸੀ ਕਈ ਵਾਰ ਤੇ WhatsApp ਤੇ ਕਾਲ ਕਰਨੀ ਸਟਾਰਟ ਕਰਦੀ।
ਹਾਂ,
ਮੈਂ ਸਾਰਿਆਂ ਨੂੰ ਕਹਿੰਦਾ ਨਾ, ਮੈਨੂੰ ਪਹਿਲੀ ਵਾਰੀ ਪਤਾ ਲੱਗਾ ਕਿ ਜੇ WhatsApp ਤੇ 2 ਘੰਟੇ ਕਾਲ, ਘੰਟਾ ਕਾਲ ਹੁੰਦੀ, ਉਹ 'ਚ ਪਟਾਕੇ ਚੱਲਦੇ ਹੁੰਦੇ ਐਂ ਜੇ ਕਰਕੇ, ਸਾਡੇ ਪੰਜ ਚਾਰ ਵਾਰੀ ਪਟਾਕੇ ਚੱਲ ਜਾਂਦੇ ਹੁੰਦੇ ਸੀਗੇ, 8-8 ਘੰਟੇ ਦੀਆਂ ਕਾਲਾਂ। ਤੇ ਐਂਡ ਅਸੀਂ 2 ਸਾਲ ਉਸ ਚੀਜ਼ ਤੇ ਕੰਮ ਕੀਤਾ ਤੇ ਮੈਨੂੰ ਨਹੀਂ ਪਤਾ ਕਿ ਅਸੀਂ 8 ਡਰਾਫਟ ਲਿਖੇ ਆ ਫਿਲਮ ਦੇ, 10 ਲਿਖੇ ਆ ਜਾਂ 18 ਲਿਖੇ ਆ। ਅਸੀਂ ਹਰ ਮਹੀਨੇ, ਹਰ 15-20 ਦਿਨਾਂ ਬਾਅਦ ਇੱਕ ਨਵਾਂ ਡਰਾਫਟ ਕੱਢਦੇ ਸੀਗੇ ਤੇ ਅਸੀਂ ਇਹਨਾਂ ਕਰੈਕਟਰ ਨੂੰ ਬੈਲੈਂਸ ਕਰਦੇ ਗਏ ਕਿ ਕੋਈ ਵੀ ਕਿਰਦਾਰ, ਮੀਨਸ ਅਸੀਂ ਤੱਕੜੀ ਰੱਖੀ ਹੋਈ ਸੀ ਕਿ ਕਿਸੇ ਦਾ ਕਿਰਦਾਰ ਛੋਟਾ ਨਹੀਂ, ਕਿਸੇ ਦਾ ਵੱਡਾ ਨਹੀਂ, ਹਰ ਇੱਕ ਨੂੰ ਇਕੁਅਲ। ਜੇ ਤੁਸੀਂ ਫਿਲਮ ਦੇਖੋਗੇ ਤਾਂ ਤੁਹਾਨੂੰ ਲੱਗੂਗਾ ਕਿ ਬੈਲੈਂਸ ਹੈ। ਐਂਡ ਬਾਕੀ ਗਿੱਪੀ ਬਾਈ ਹੋਣੀ, ਐਮੀ ਬਾਈ ਉਹਨਾਂ ਨੇ ਵੀ ਐਂਡ ਨਿਮਰਤ ਜੀ ਹੋਣਾ ਨੇ, ਸਰਗੁਣ ਉਹਨਾਂ ਨੇ ਕਦੇ ਇਹ ਆਖਿਆ ਹੀ ਨਹੀਂ ਕਿ ਫਲਾਨੇ ਦਾ ਕਿਰਦਾਰ ਵੱਡਾ ਜਾਂ ਸਾਡਾ ਛੋਟਾ। ਐਂਡ ਜਦੋਂ ਤੁਹਾਨੂੰ ਐਕਟਰ, ਡਾਇਰੈਕਟਰ, ਪ੍ਰੋਡਿਊਸਰਸ ਇਹ ਲਿਬਰਟੀ ਦਿੰਦੇ ਆ, ਫਿਰ ਤੁਸੀਂ ਫ੍ਰੀ ਹੋ ਕੇ ਲਿਖਦੇ ਹੋ, ਸਾਰਿਆਂ ਨੂੰ ਬੈਲੈਂਸ ਕਰਨ 'ਚ ਕਾਮਯਾਬ ਹੋ ਜਾਂਦੇ ਹੋ। Thank you.
ਬਹੁਤ ਵਧੀਆ ਜੀ, thank you so ਮੱਚ ਇੰਨੀ ਵਧੀਆ ਸਟੋਰੀ ਸਾਡੇ ਤੱਕ ਲੈ ਕੇ ਆਉਣ ਲਈ। ਐਂਡ ਹੁਣ ਗੱਲ ਕਰਨਾ ਚਾਹੂੰਗੀ ਜੀ Sardar Sohi ਉਹਨਾਂ ਨਾਲ, ਉਹਨਾਂ ਤੱਕ ਮਾਈਕ ਪਹੁੰਚਾ ਦਿੱਤਾ ਜਾਏ। ਸਰ, ਸਤਿ ਸ਼੍ਰੀ ਅਕਾਲ।
ਹੈਲੋ।
ਹਾਂਜੀ।
Thank you.
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਤਾਂ ਇੰਨੀਆਂ ਸਾਰੀਆਂ ਮੂਵੀਜ਼ ਦੇ ਵਿੱਚ ਕੰਮ ਕਰ ਚੁੱਕੇ ਹੋ, ਤੁਹਾਡਾ ਜਿਹੜਾ ਕਰੀਅਰ ਹੈ ਬਹੁਤ ਡੈਕੇਡਸ ਤੱਕ, ਮੈਨੂੰ ਲੱਗਦਾ ਹੈ ਕਿ ਉਹ ਇੰਨਾ ਲੰਬਾ ਕਰੀਅਰ ਹੈ ਤੁਹਾਡਾ, ਇੰਨੀਆਂ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਪਰ ਇੱਥੇ ਕਿਉਂਕਿ ਇੰਨੀਆਂ ਗੱਲਾਂ ਮੈਂ ਹੁਣ ਸੈੱਟ ਦੇ ਬਾਰੇ ਸੁਣ ਲਈਆਂ, ਇਹ ਵੀ ਸੁਣ ਲਿਆ ਕਿ ਬਹੁਤ ਛੇਤੀ ਫਿਲਮ ਬਣ ਗਈ, ਇਸ ਸੈੱਟ ਤੇ ਕੀ ਵੱਖਰਾ ਮਾਹੌਲ ਸੀ?
Thank you, thank you very much. ਕੋਈ ਟੈਨਸ਼ਨ ਨਹੀਂ ਜੀ ਮੈਨੂੰ ਇਸ ਵੇਲੇ। ਮੈਂ ਇੰਨੀ ਵੱਡੀ ਸਟਾਰ ਕਾਸਟ ਦੇ ਦਰਮਿਆਨ ਬੈਠਾ। ਗਿੱਪੀ ਗਰੇਵਾਲ ਜੀ ਬੈਠੇ ਨੇ ਇੱਧਰ, ਐਮੀ ਭਾਜੀ ਬੈਠੇ ਨੇ।
ਐਮੀ ਜੀ,
ਨਹੀਂ, ਮੇਰੇ ਵਾਸਤੇ ਸਾਰੇ ਵੱਡੇ ਸਟਾਰ ਵੱਡੇ ਹੁੰਦੇ ਨੇ ਹਮੇਸ਼ਾ ਹੀ। ਹਾਏ ਰੱਬਾ। Thank you, thank you very much. ਦੋ ਬੀਬੀਆਂ ਬੈਠੀਆਂ ਨੇ, ਨਿਮਰਤ ਖਹਿਰਾ ਔਰ ਸਰਗੁਣ।
ਸਰਗੁਣ।
ਸਰਗੁਣ, ਮੈਂ ਸੁਖਮਨੀ ਸਾਹਿਬ ਦਾ ਡੇਲੀ ਪਾਠ ਕਰਦਾ, ਪਤਾ ਨਹੀਂ ਕਿੰਨੀ ਵਾਰੀ ਸਰਗੁਣ ਆਉਂਦਾ ਉਹਦੇ 'ਚ। ਤੇ ਪਰਮਾਤਮਾ ਦੀ ਤੇਰੇ 'ਤੇ ਬਹੁਤ ਕਿਰਪਾ ਹੈ।
ਇੱਦਾਂ ਹੀ ਕਿਰਪਾ ਬਣਾਈ ਰੱਖੇ। ਡਾਇਰੈਕਟਰ ਸਾਹਿਬ, ਮੇਰੇ ਤੁਹਾਡੇ ਵਾਲੀ ਫਿਲਮ ਦਾ ਡਾਇਲੋਗ ਅੱਜ ਤੱਕ ਯਾਦ ਹੈ। ਮੈਂ ਉਹਦੀ ਬੜੀਆਂ ਤਾੜੀਆਂ ਵਜਵਾਈਆਂ ਨੇ ਉਹਦੇ 'ਤੇ। ਜਦੋਂ ਮੈਂ ਸਟੇਜ 'ਤੇ ਜਾਂਦਾ, ਹੋਰ ਡਾਇਲੋਗ ਮੇਰੇ ਯਾਦ ਨਹੀਂ ਹੁੰਦੇ ਨਵੇਂ, ਇੱਕ ਪਹਿਲੀ ਫਿਲਮ ਦੇ ਡਾਇਲੋਗ ਯਾਦ ਰਹਿੰਦੇ ਨੇ। ਇਹ ਮੇਰੀ ਪਹਿਲੀ ਹੋ ਗਈ ਸੀ, ਵਿੱਚ ਗੈਪ ਬੜਾ ਵੱਡਾ ਆ ਗਿਆ ਸੀ ਲੌਂਗ ਦਾ ਲਿਸ਼ਕਾਰਾ ਤੋਂ ਬਾਅਦ। ਫਿਰ ਜਿਹਨੇ ਮੇਰਾ ਦਿਲ ਲੁੱਟਿਆ, ਉਹ ਮੇਰੀ ਪਹਿਲੀ ਫਿਲਮ ਬਣ ਗਈ। ਕਿਉਂ ਉਹ ਤੋਂ ਬਾਅਦ ਵਿੱਚ ਵੀ ਮੈਂ ਦੋ ਚਾਰ ਫਿਲਮਾਂ ਕੀਤੀਆਂ, ਪਰ ਉਹ ਉਦੋਂ ਪੰਜਾਬੀ ਸਿਨੇਮਾ ਨੇ ਉਹ ਲੈ ਨਹੀਂ ਸੀ ਫੜੀ ਜਿਹੜੀ ਇਸ ਤੋਂ ਬਾਅਦ ਫੜੀ ਤੁਹਾਡੇ ਵਾਲੀ ਫਿਲਮ ਤੋਂ ਬਾਅਦ। ਉਹਦੇ 'ਚ ਜਦੋਂ ਵੀ ਮੈਂ ਸਟੇਜ 'ਤੇ ਚੜ੍ਹਦਾ, ਐਂ ਕਿਵੇਂ ਲੰਘ ਜੋ ਖੇਤਾਂ 'ਚੋਂ ਪਾਣੀ, ਨੱਕਾ ਮੋੜ ਕੇ ਦਿਖਾ ਜੇ ਕਹੀ ਨਾਲ ਗਾਟਾ ਨਾ ਲਾ ਦਿਆਂ। ਅੱਜ ਤੱਕ ਪਾਪੂਲਰ ਹੈ। ਔਰ ਖਾਸ ਤੌਰ 'ਤੇ ਸਾਡੀ ਜਿਹੜੀ ਕਿਸਾਨੀ ਹੈ, ਜਿਹੜੇ ਜੱਟ ਜ਼ਿਮੀਂਦਾਰਾਂ ਦੇ ਮੁੰਡੇ ਨੇ, ਜਿਹੜੇ ਸਿੱਖਾਂ ਦੇ ਮੁੰਡੇ ਨੇ, ਉਹ ਇਸ ਡਾਇਲੋਗ ਨੂੰ ਇੰਨਾ ਪਿਆਰ ਕਰਦੇ ਆ, ਕਮਾਲ ਹੈ, ਰਹੇ ਰੱਬ ਦਾ ਨਾਂ। ਔਰ ਅੱਛਾ, ਇਹ ਵੀ ਯਾਦ ਹੈ ਮੇਰੇ, ਇਹਨਾਂ ਨੇ ਮੈਨੂੰ ਖੁੱਲ੍ਹ ਦਿੱਤੀ ਸੀ। ਮੈਨੂੰ ਕਹਿੰਦੇ, ਸੋਹੀ ਸਾਹਿਬ, ਇਹ ਜੱਟਾਂ ਦਾ ਰੌਲਾ ਕਿਸ ਗੱਲ ਦਾ ਹੁੰਦਾ ਤੁਹਾਡਾ ਤੇ ਉਹ ਨਾਲ ਮੇਰੇ ਐਕਟਰ ਸੀਗੇ ਤੇਜ ਸਪਰੂ ਭਾਜੀ ਦਾ ਤੁਹਾਡਾ ਰੌਲਾ। ਮੈਂ ਕਿਹਾ, ਜੱਟਾਂ ਦਾ ਰੌਲਾ ਤਾਂ ਵੱਟ ਦਾ ਤੇ ਪਾਣੀ ਦਾ ਹੀ ਹੁੰਦਾ। ਐਂ ਕਰੋ ਫਿਰ, ਲਿਖ ਲਓ ਡਾਇਲੋਗ ਦੋ ਦੋ ਲਾਈਨਾਂ। ਇਹ ਦੋ ਲਾਈਨਾਂ ਮੈਂ ਆਪ ਹੀ ਲਿਖੀਆਂ ਸੀ ਔਰ ਉਹਦੇ ਅੱਜ ਤੱਕ ਤਾੜੀਆਂ ਖੱਟ ਰਿਹਾ ਉਹਦੀਆਂ। ਸੋ ਬਹੁਤ ਬਹੁਤ ਸ਼ੁਕਰੀਆ ਸਭ ਦਾ।